ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਇੱਕ ਵਾਰ ਫਿਰ ਤੋਂ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰੇ ਸੀਗੇ ਆਪਾਂ ਤੇ ਆਪਾਂ ਜਿਹੜਾ ਟੂਰ ਲਾ ਕੇ ਆਏ ਆ ਮੱਖੂ ਤੋਂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ। ਇਹ ਯਾਤਰਾ ਆਪਣੀ ਬਹੁਤ ਵਧੀਆ ਰਹੀ ਮਹਾਰਾਜ ਦੀ ਕਿਰਪਾ ਨਾਲ, ਤੇ ਆਪ ਸਾਰੇ ਭਰਾਵਾਂ ਦਾ, ਸੰਗੀ ਸਾਥੀਆਂ ਦਾ ਬੜਾ ਸਾਥ ਰਿਹਾ ਕਿ ਆਪ ਨੇ ਸਾਥ ਦਿੱਤਾ, YouTube channel ਨੂੰ ਵੀ ਪ੍ਰਮੋਟ ਕੀਤਾ ਤੇ ਵਧੀਆ ਵਿਊ ਦਿੱਤੇ, ਵਧੀਆ ਕਮੈਂਟ ਕੀਤੇ, ਸਾਥ ਦਿੱਤਾ। ਤੇ ਹੁਣ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਨਵਾਂ ਸਫ਼ਰ। ਤੇ ਪਹਿਲਾਂ ਤਾਂ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਕਮੈਂਟ ਕਰਕੇ ਦੱਸੋ ਕਿ ਆਪਾਂ ਨੂੰ ਜਿਹੜਾ ਅਗਲਾ ਸਫ਼ਰ ਉਹ ਕਿੱਥੋਂ ਦਾ ਕਰਨਾ ਚਾਹੀਦਾ। ਤੇ ਬਾਕੀ ਅਜੇ ਬਣਾ ਰਹੇ ਹਾਂ ਪਲਾਨ, ਤੇ ਕੌਣ ਕੌਣ ਨਾਲ ਹੋਊਗਾ ਉਹ ਵੀ ਤੁਹਾਨੂੰ ਸਰਪ੍ਰਾਈਜ਼ ਦਿਆਂਗੇ ਆਪਾਂ, ਨਾਲ ਕੌਣ ਜਾਊ। ਤੇ ਉਸ ਆਪਾਂ ਸਮਾਨ ਲੈ ਕੇ ਆਂਦਾ ਸੀਗਾ ਉਸ ਜਾਣ ਵਾਸਤੇ, ਉਸ ਟੂਰ ਵਾਸਤੇ, ਕਿਉਂਕਿ ਜਦੋਂ ਆਪਾਂ ਟੂਰ ਚਲੇ ਜਾਂਦੇ ਆਪਾਂ ਨੂੰ ਪਤਾ ਲੱਗਦਾ ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਲੋੜ ਪੈਂਦੀ ਹੈ। ਤੇ ਹੇਮਕੁੰਟ ਸਾਹਿਬ ਤੇ ਹਿਮਾਚਲ ਵਾਲਾ ਟੂਰ ਆਪਾਂ ਕੱਢਿਆ, ਬਹੁਤ ਵਧੀਆ ਰਿਹਾ। ਹੁਣ ਜਿਹੜਾ ਟੂਰ ਆਪਾਂ ਜਾਵਾਂਗੇ, ਉਹਦੇ ਵਾਸਤੇ ਆਪਾਂ ਜਿਹੜਾ ਨਵਾਂ ਸਮਾਨ ਲਿਆਂਦਾ ਹੈ। ਜਿਵੇਂ ਸਾਈਕਲ ਦਾ ਤੁਹਾਨੂੰ ਪਤਾ ਹੀ ਹੈ, ਬੈਟਵਨ 520 ਸਾਈਕਲ ਆਪਣੇ ਕੋਲ, ਇਹਦੀ ਸਰਵਿਸ ਆਪਾਂ ਕਰਾ ਲਿਆਂਦੀ ਆ ਡੀਕੈਥਲਨ ਤੋਂ। ਤੇ ਬਾਕੀ ਆਪਾਂ ਸਾਈਕਲ ਇਹ ਲਿਆ ਸੀਗਾ ਵੀਰ ਅਕਾਲ ਓਲਡ ਵਾਲੇ ਵੀਰ ਬਲਜੀਤ ਸਿੰਘ ਤੋਂ। ਤੇ ਸਾਈਕਲ ਬਹੁਤ ਵਧੀਆ, ਟਾਇਰ ਵੀ ਨਾਲ ਦੇ ਆ ਤੇ ਜਮਾ ਓਕੇ ਆ, ਟਾਇਰ ਟੂਰ ਸਭ। ਸਾਈਕਲ ਬਹੁਤ ਚਲਾਉਣ 'ਚ ਬਹੁਤ ਮਜ਼ਾ ਆਉਂਦਾ। ਮੈਂ ਹੀ ਸਭ ਤੋਂ ਜ਼ਿਆਦਾ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਜਿਹੜੀਆਂ ਕਹਿੰਦੇ ਚੜ੍ਹਾਈ ਬੜੀ ਉੱਚੀ ਪੈਂਦੀ ਆ ਜੋਸ਼ੀਮਠ ਵਾਲੀ, ਪਰ ਸਾਈਕਲ ਤੇ ਕੋਈ ਦਿੱਕਤ ਨਹੀਂ ਆਈ, ਚੜ੍ਹ ਕੇ ਚੜ੍ਹਾਈਆਂ ਉਹ ਜੋਸ਼ੀਮਠ ਦੀਆਂ ਜਿਹੜੀਆਂ ਚੜ੍ਹਾਈਆਂ ਤੁਸੀਂ ਵੇਖਿਆ ਵੀ। ਤੇ ਸ਼ੁਰੂ ਕਰਦੇ ਹਾਂ ਆਪਾਂ ਕੀ ਕੀ ਸਮਾਨ ਲੈ ਕੇ ਆਏ ਹਾਂ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਆਪਾਂ ਨੂੰ ਐਤਕੀਂ ਦਿੱਕਤ ਜ਼ਿਆਦਾ ਕੀ ਆਈ ਸੀ ਕਿ ਜਦੋਂ ਆਪਾਂ ਕਿਤੇ ਰਹਿੰਦੇ ਸਾਂ, ਜਿਵੇਂ ਹੁਣ ਆਪਾਂ ਮਨਜ਼ੂਰ ਅਹਿਮਦ ਬਾਈ ਸੀ ਜਿਹਦੇ ਕੋਲ ਆਪਾਂ ਰਹੇ ਸੀਗੇ ਹਨਾ, ਤੇ ਉੱਥੇ ਆਪਾਂ ਨੂੰ ਉੱਪਰ ਜਿਹੜੀ ਕੱਪੜਾ ਰਜਾਈ ਤਲਾਈ ਲੈਣ ਦੀ ਬੜੀ ਦਿੱਕਤ ਆਈ। ਫਿਰ ਇਸ ਕਰਕੇ ਆਪਾਂ ਸਲੀਪਿੰਗ ਬੈਗ ਲਿਆਂਦਾ। ਸਲੀਪਿੰਗ ਬੈਗ ਸੀਗਾ ਆਪਣੇ ਕੋਲ, ਆਪਣੇ ਭਰਾ ਦਾ ਸੀਗਾ, ਫੌਜੀ ਸੀ, ਤੇ ਉਹ ਐਡਾ ਬੋਰਾ ਬਣ ਜਾਂਦਾ ਹੈ ਤੇ ਉਹ ਵੱਡਾ ਚੁੱਕਣਾ ਔਖਾ, ਇਸ ਕਰਕੇ ਆਪਾਂ ਡਿਕੈਥਲਨ ਤੋਂ ਸਲੀਪਿੰਗ ਬੈਗ ਲਿਆਂਦਾ। ਇਹ ਹੈ ਤਾਂ 20 ਟੈਂਪਰੇਚਰ ਵਾਲਾ ਤੇ ਹੈਗਾ ਵਾ, ਇਹ ਆਇਆ ਵਾ 999 ਰੁਪਏ ਦਾ ਡੀਕੈਥਲਨ ਤੋਂ, ਤੇ ਫੋਲਡ ਹੋ ਕੇ ਛੋਟਾ ਜਿਹਾ ਆ ਜਾਂਦਾ ਤੇ ਵਧੀਆ। ਇਹਨੂੰ ਰੱਖਣਾ ਵੀ ਸੌਖਾ ਵਾ ਤੇ ਇਹਨੂੰ ਕਵਰ ਕਰਨਾ ਵੀ ਸੌਖਾ ਵਾ, ਬੈਗ 'ਚ ਪੈ ਜਾਊਗਾ ਜਾਂ ਹਨਾ ਰੱਖਣਾ। ਇਹ ਆਪਣਾ, ਇਹ ਖੋਲ੍ਹਣ ਦੀ ਤਾਂ ਲੋੜ ਨਹੀਂ ਗੀ ਹਨਾ। ਠੀਕ ਹੈ ਜੀ, ਅੱਗੇ ਆ ਜਾਓ। ਅੱਗੇ ਆਪਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਕੀ ਆਉਂਦੀ ਸੀ, ਇਸ ਵਾਰੀ ਜਦੋਂ ਆਪਣੇ ਨਾਲ ਬਾਈ ਗਿਆ ਸੀ ਕਮਲ, ਤੇ ਉਹਦੇ ਕੋਲ ਲਾਈਟ ਸੀਗੀ, ਪਰ ਆਪਣੇ ਕੋਲ ਲਾਈਟ ਨਹੀਂ ਸੀ, ਆਪਾਂ ਵਾਰ-ਵਾਰ ਫੋਨ ਜਗਾਉਂਦੇ ਸੀ। ਤੇ ਹੁਣ ਆਪਾਂ ਮੰਗਾਈ ਆ ਜੀ ਇਹ ਲਾਈਟ। ਇਹ ਲਾਈਟ ਆਪਾਂ ਐਮਾਜ਼ੋਨ ਤੋਂ ਮੰਗਾਈ ਆ। ਡੀਕੈਥਲਨ ਤੇ ਵੀ ਹੈਗੀਆਂ ਸੀਗੀਆਂ, ਪਰ ਉੱਥੋਂ ਆਪਾਂ ਲਿਆਂਦੀ ਨਹੀਂ, ਕਿਉਂਕਿ ਉੱਥੇ ਜਿਹੜਾ ਉਹ 1400 ਦੀ ਲਾਈਟ ਆ, ਪਰ ਉਹਦਾ ਚਾਨਣ ਬਹੁਤ ਘੱਟ ਸੀਗਾ। ਇਹ ਆਪਾਂ ਡੀਕੈਥਲਨ ਤੋਂ, ਦੂਜੇ ਐਮਾਜ਼ੋਨ ਤੋਂ ਮੰਗਾਈ ਆ ਲਾਈਟ, ਤੇ ਚਾਨਣ ਵੀ ਇਹਦਾ ਬਹੁਤ ਵਧੀਆ, ਪੈਕਿੰਗ ਵਧੀਆ ਹੋ ਕੇ ਆਈ ਹੈ ਤੇ ਦਿਖਾਉਣੇ ਤੁਹਾਨੂੰ।
ਬਾਕੀ ਆਪਣੇ ਕਮਲ ਵੀਰ ਕੋਲ ਵੀ ਲਾਈਟ ਸੀਗੀ ਜਿਹੜੀ, ਉਹ ਵੀ ਠੀਕ ਸੀ, ਪਰ ਡਾਊਨ ਬਹੁਤ ਛੇਤੀ ਹੋ ਜਾਂਦੀ ਸੀਗੀ, ਬਹੁਤ ਚਾਨਣ ਘੱਟ ਸੀਗਾ ਉਹਦਾ, ਤੇ ਸਾਈਕਲ ਵਾਰ-ਵਾਰ ਟੋਇਆਂ 'ਚ ਵੱਜਦਾ ਸੀ। ਤੇ ਮੈਨੂੰ ਇਹ ਕੋਈ ਚੰਗੀ ਲਾਈਟ ਲੱਭੀ ਹੈ। ਤੇ ਐਮਾਜ਼ੋਨ ਤੇ ਆਪਾਂ ਕਾਫੀ ਸਰਚ ਕੀਤੀ ਤੇ ਇਹ ਲਾਈਟ ਵਧੀਆ ਸੀ। ਇਹਦਾ ਚਾਨਣ ਬਹੁਤ ਵਧੀਆ ਚਾਨਣ ਆ, ਵੇਖੋ। ਅਜੇ ਚਾਨਣ ਆ ਦਿਨ, ਪੂਰਾ ਚਾਨਣ ਆ। ਫਿਰ ਇਹਦੇ 'ਚ ਆਪਸ਼ਨਾਂ ਨੇ, ਚਾਰਜਰ ਆ, ਚਾਰਜਿੰਗ ਹੁੰਦੀ ਆ, ਚਾਰਜੇਬਲ ਆ, ਲਾਈਟ ਘੱਟ ਵੱਧ ਡਿਮ, ਫਿਰ ਇਹ ਉਸ ਤੋਂ ਘੱਟ, ਫਿਰ ਇਹ ਫਲਿੱਕਰ, ਜੇ ਕੋਈ ਅੱਗੋਂ ਗੱਡੀ ਆਉਂਦੀ ਆ ਜਾਂ ਨਹੀਂ ਪਤਾ ਲੱਗਦਾ ਤਾਂ ਆਪਾਂ ਫਲਿੱਕ ਕਰ ਸਕਦੇ ਆ। ਤੇ ਇਹ ਮੋਡ ਆ ਜੀ, ਤੇ ਵਧੀਆ ਵਾ। ਲਓ ਜੀ। ਤੇ ਬਾਕੀ ਇਹ ਜਿਹੜੀ ਲਾਈਟ ਆਈ ਆ, ਹਾਲਾਂਕਿ ਡੀਕੈਥਲੌਨ ਤੋਂ ਜਿਹੜੀ ਲਾਈਟ ਸੀਗੀ, ਉਹ ਹੈਗੀ ਸੀਗੀ 1400 ਦੀ, 1499 ਦੀ ਸ਼ਾਇਦ, ਇਦਾਂ ਕਰਕੇ। ਪਰ ਇਹ ਜਿਹੜੀ ਲਾਈਟ ਆਪਾਂ ਐਮਾਜ਼ੋਨ ਤੋਂ ਮੰਗਾਈ ਆ, ਇਹ ਸਾਰੀ ਮੰਗਾਈ ਆ 675 ਦੀ, ਮੰਨ ਲਓ 660-70 ਰੁਪਏ ਦੀ ਆ। ਅੱਜ ਹੀ ਪਾਰਸਲ ਆਪਣੇ ਕੋਲ ਆਇਆ ਤੇ ਵਧੀਆ ਲੱਗੀ ਆਪਾਂ ਨੂੰ। ਇਹ ਸਾਈਕਲ ਤੇ ਆਪਾਂ ਫਿੱਟ ਕਰ ਲੈਣੀ ਆ ਤੇ ਵਧੀਆ। ਉਸ ਤੋਂ ਅੱਗੇ ਆਪਣੇ ਕੋਲ ਭਾਂਡੇ ਜਿਹੜੇ ਆਨਲਾਈਨ ਆਪਾਂ ਮੰਗਾਏ ਸੀ। ਆਪਣੇ ਨਾਲ ਜਿਵੇਂ ਕਮਲ ਵੀਰ ਗਿਆ ਸੀ, ਉਹਦੇ ਕੋਲ ਹੈਗਾ ਸੀ ਚੁੱਲ੍ਹਾ ਚੌਂਕਾ, ਦੀ ਨਾਲ ਲੋੜ ਨਹੀਂ ਪਈ। ਤੇ ਇਹ ਭਾਂਡੇ ਆਪਣੇ ਜਿਹੜੇ, ਇਹ ਵੀ ਆਪਾਂ ਆਨਲਾਈਨ ਮੰਗਾਏ। ਤੇ ਇਹ ਭਾਂਡੇ ਵਧੀਆ ਸੀ, ਆਪਾਂ ਵੇਖੇ ਸੀ ਘੁੱਦੇ ਵੀਰਾਂ ਕੋਲੇ, ਉਹਨਾਂ ਕੋਲੇ ਭਾਂਡੇ ਨੇ ਤੇ ਆਪਾਂ ਵੀ ਮੰਗਾ ਲਏ। ਤੇ ਇਹ ਆ ਜੀ। ਬਾਕੀ ਸਫ਼ਰਾਂ 'ਚ ਲੀੜਾ ਲੱਤਾ ਤੇ ਭਾਂਡਾ ਢੀਂਡਾ ਜ਼ਰੂਰੀ ਹੈ। ਇਹ ਮੰਨ ਲਓ ਮੇਨ ਚੀਜ਼ ਆ ਜਿਹੜੀ ਕਹਿੰਦੇ ਸਫ਼ਰ ਦੀ ਮੇਨ ਜਿਹੜੀ ਆਪਣੇ ਕੋਲ ਹੋਣੀ ਚਾਹੀਦੀ ਹੈ। ਪਹਾੜੀ ਏਰੀਏ ਦੇ ਸਭ ਤੋਂ ਵਧੀਆ ਜਿਹੜਾ ਫੂਡ ਆ, ਉਹ ਮੈਗੀ ਆ। 2 ਮਿੰਟ, 3 ਮਿੰਟ 'ਚ ਤਿਆਰ ਹੋ ਜਾਂਦੀ ਆ। ਮੈਗੀ ਬਣਾ ਸਕਦੇ ਆ, ਚਾਹ ਬਣਾ ਸਕਦੇ ਆ। ਇਹਦੇ ਤੁਸੀਂ ਆਪਦਾ ਭਾਵੇਂ ਟਿੱਕੀਆਂ ਤਲੀ ਜਾਓ, ਪਕੌੜੇ ਕੱਢੀ ਜਾਓ, ਇਹ ਬਣੀ ਆ ਵਧੀਆ। ਇਹ ਆਪਾਂ ਨੂੰ ਪਿਆ ਸੀਗਾ 1100 ਰੁਪਏ ਦਾ ਆਨਲਾਈਨ ਮਿਲਿਆ ਇਹ ਜਿਹੜਾ ਭਾਂਡਾ ਟਿੰਡਾ। ਤੇ ਵਧੀਆ, ਨਾਲ ਇਹਨੂੰ ਇਹ ਆ ਵੀ ਬੈਗ 'ਚ ਪਾਉਣਾ ਸੌਖਾ, ਬੈਗ ਦੇ ਥੱਲੇ ਪਿਆ ਰਹਿੰਦਾ ਵਾ, ਕੋਈ ਚੱਕਰ ਨਹੀਂ ਗਾ। ਤੇ ਬਾਕੀ ਚੁੱਲ੍ਹਾ ਆਪਣੇ ਕੋਲ ਹੈਗਾ, ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਵਾ, ਚੁੱਲ੍ਹਾ ਆਪਣੇ ਕੋਲ ਮੰਗਾ ਲਿਆ ਸੀ ਆਪਾਂ, ਉਹਦੇ ਨਾਲ ਸਿਲੰਡਰ ਮਿਲੇ। ਤੇ ਚੁੱਲ੍ਹਾ ਪਰ ਐਤਕੀਂ ਜਿਹੜਾ ਨਾਲ ਸੀ ਉਹ ਕਮਲ ਵੀਰ ਕੋਲ ਸੀਗਾ ਭਾਂਡਾ ਟਿੰਡਾ, ਇਹ ਆਪਾਂ ਮੰਗਾਇਆ ਆਨਲਾਈਨ 1100 ਰੁਪਏ ਦੇ। ਉਸ ਤੋਂ ਅੱਗੇ ਜਿਵੇਂ ਆਪਾਂ ਨੂੰ ਗਾਂਹ ਠੰਡ ਆ ਗਈ ਆ, ਤੇ ਠੰਡ 'ਚ ਤੁਹਾਨੂੰ ਪਤਾ ਵੀ ਗਰਮ ਕੱਪੜਿਆਂ ਦੀ ਲੋੜ ਆ। ਤੇ ਬਾਕੀ ਡੀਕੈਥਲੌਨ ਦੇ ਜਿਹੜੇ ਕੱਪੜੇ ਨੇ, ਭਾਵੇਂ ਉਹ ਤੌਲੀਆ ਜਾਂ ਕੋਈ ਸੂਟ ਆ, ਬਹੁਤ ਵਧੀਆ। ਤੇ ਇੰਨੇ ਕੁ ਨਿੱਘੇ ਨੇ, ਤੇ ਉਹ ਨਿੱਘੇ ਤਾਂ ਹੈਗੇ ਆ, ਪਰ ਇਹ ਵੀ ਹੌਲੇ ਬਹੁਤ ਨੇ। ਇੰਨਾ ਕੁ ਹੌਲਾ ਕਿ ਇਹਨੂੰ ਕਵਰ ਕਰਨਾ, ਲਿਜਾਣਾ ਨਾਲ ਬਹੁਤ ਸੌਖਾ ਵਾ। ਤੇ ਇਹ ਜੈਕਟ ਆ, ਤੇ ਆਪਾਂ ਪਾ ਕੇ ਵੇਖੀ ਉੱਥੇ, ਬਹੁਤ ਗਰਮ ਆ, ਨਿੱਘੀ ਆ। ਤੇ ਇੱਕ ਇਸ ਤੋਂ ਛੋਟਾ ਵਰਜਨ ਵੀ ਹੈਗਾ ਸੀਗਾ, 700-800 ਦਾ ਸੀਗਾ ਉਹ ਵਰਜਨ, ਪਰ ਇਹ ਜਿਹੜੀ ਆ ਡੀਕੈਥਲੌਨ ਤੋਂ ਆਈ ਆ 1500 ਦੀ।
1499 ਸ਼ਾਇਦ ਕਿ 1599 ਏਦਾਂ ਕਰਕੇ ਆਈ ਆ। ਤੇ ਪਰ ਬਹੁਤ ਨਿੱਘੀ ਆ ਤੇ ਇੱਕ ਇਹ ਆ ਵੀ ਹੌਲੀ ਬਹੁਤ ਆ। ਇਹਨੂੰ ਇਕੱਠਾ ਕਰਨਾ ਤਹਿ ਤੂਹ ਕਰਕੇ ਤੇ ਬੈਗ 'ਚ ਪਾ ਕੇ ਲਿਜਾਣਾ ਬਹੁਤ ਸੌਖਾ। ਲਓ ਜੀ, ਆਹ ਤਹਿ ਹੋ ਗਈ, ਠੀਕ ਆ। ਤੇ ਇਹਦੀ ਇੱਕ ਨਾਲ ਹੀ ਆਪਾਂ ਇੱਕ ਭੈਣ ਹੋਰ ਲਿਆਂਦੀ, ਇਹ ਛੋਟਾ ਵਰਜਨ, ਇਹ ਹਾਫ ਬਾਜੂ ਆ। ਤੇ ਵੈਸੇ ਤਾਂ ਤੁਹਾਨੂੰ ਪਤਾ ਜਦੋਂ ਇਹ ਜ਼ਿਆਦਾ ਜੈਕਟਾਂ ਦੀ ਲੋੜ ਆਪਾਂ ਨੂੰ ਜ਼ਿਆਦਾ ਠੰਡ 'ਚ ਜਾਂ ਜਦੋਂ ਆਪਾਂ ਕਿਤੇ ਰਵਾਂਗੇ ਜਾ ਕੇ ਉਦੋਂ ਪੈਣੀ ਆ, ਜਾਂ ਸਾਈਕਲ ਇੱਕ ਚਲਾਉਣ ਲੱਗਿਆ। ਜਦੋਂ ਸਾਈਕਲ ਚੱਲ ਪੈਂਦਾ ਫਿਰ ਤਾਂ ਗਰਮੀ ਬਹੁਤ, ਪਸੀਨਾ ਤੇ ਮੁੜਕਾ ਆਉਂਦਾ ਤੇ ਕੱਪੜੇ ਬੰਦਾ ਟੀ-ਸ਼ਰਟਾਂ ਸ਼ਰਟਾਂ ਵੀ ਲਾ ਦਿੰਦਾ ਹਨਾ। ਇਹ ਜਿਹੜੀ ਜੈਕਟ ਆ, ਇਹ ਆਪਾਂ ਨਾਲ ਲਿਆਂਦੀ ਹਾਫ ਬਾਜੂ। ਇਹ ਮੰਨ ਲਓ ਜਿਵੇਂ ਟੀ-ਸ਼ਰਟ ਦੇ ਵਗੈਰਾ ਉੱਤੇ ਪੈ ਜਾਂਦੀ ਆ। ਇਹ ਹਾਫ ਬਾਜੂ ਜੈਕਟ। ਤੇ ਵੈਸੇ ਵੀ ਘਰੇ ਪਾਉਣ ਨੂੰ ਵਧੀਆ ਵਾ, ਜਿਵੇਂ ਮੰਨ ਲਓ ਪਰ ਘਰੇ ਤਾਂ ਵੀ ਪੈ ਜਾਣੀ ਆ, ਪਰ ਇਹ ਆ ਵੀ ਜਿਵੇਂ ਕੁੜਤੇ ਪਜਾਮੇ ਤੇ ਬੰਦਾ ਕਿਤੇ ਜਾਂਦਾ ਹੁੰਦਾ ਤੇ ਇਹ ਚੀਜ਼ ਵਧੀਆ ਲੱਗੀ ਤਾਂ ਵੀ ਲੈ ਆਂਦੀ। ਬਾਕੀ ਇਹ ਵੀ ਬਹੁਤ ਹੌਲੀ ਆ। ਇਹਦੇ ਜਿਹੜਾ ਦੂਜਾ ਵਰਜਨ ਇਹਦੇ ਸੀਗਾ, ਉਹਦੇ ਬਾਹਾਂ ਲੱਗੀਆਂ ਸੀਗੀਆਂ ਤੇ ਇਹ ਬਗੈਰ ਬਾਹਾਂ ਤੋਂ ਹੈ। ਤੇ ਇਦਾਂ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਬਾਕੀ ਤੁਹਾਨੂੰ ਦੱਸਾਂ ਵੀ ਇਹ ਉਹਦੇ ਨਾਲੋਂ ਵੀ ਹੌਲੀ ਹੈ ਬਹੁਤ। ਮੰਨ ਲਓ ਤਹਿ ਕਰਨਾ ਤੇ ਸਮਾਨ ਜਗ੍ਹਾ ਨੂੰ ਪਾਉਣਾ ਬਹੁਤ ਸੌਖਾ ਹਨਾ। ਤੇ ਇਹ ਸੀਗੀ। ਤੇ ਇੱਕ ਨਾਲ ਆਪਾਂ ਟੀ-ਸ਼ਰਟ ਲੈ ਆਂਦੀ, ਇਹ ਲਾਲ ਕਲਰ ਨਹੀਂ ਹੈਗਾ ਮੇਰੇ ਕੋਲੇ। ਤੇ ਮੈਂ ਕਿਹਾ ਵੀਡੀਓ 'ਚ ਕਹਿੰਦੇ ਵੀ ਕਲਰ ਚੱਕਵੇਂ ਪਾਉਣੇ ਪਏ, ਜਿੰਨੇ ਤੁਸੀਂ ਚੱਕਵੇਂ ਕਲਰ ਪਾਓਗੇ ਉਨੀ ਵੀਡੀਓ ਸਹੀ ਆਉਂਦੀ, ਸੋਹਣੀ ਆਉਂਦੀ। ਇਹ ਲਾਲ ਆਪਣੇ ਕੋਲ ਰੰਗ ਹੈ ਨਹੀਂ ਤੇ ਇਹ ਆਪਾਂ ਲਿਆਂਦਾ, ਪਰ ਲਿਆ ਆਪਾਂ ਐਲ ਬੈਠੇ ਆ, ਛੋਟਾ ਸਾਈਜ਼ ਆ, ਇਹ ਚੇਂਜ ਕਰਾ ਕੇ ਵੱਡਾ ਲਿਆਵਾਂਗੇ। ਤੇ ਇਹ 300 ਦੀ ਇਹ ਸੀਗੀ। ਆਹ ਜਿਹੜੀ ਜੈਕਟ ਮੈਂ ਤੁਹਾਨੂੰ ਦੱਸੀ ਸੀ, ਇਹ 699 ਦੀ ਆ, ਆਹ ਜਿਹੜੀ ਹਾਫ ਬਾਜੂ। ਤੇ ਆਹ ਰੱਸੀ ਸੀ, ਇਹ ਵੈਸੇ ਤਾਂ ਆਪਾਂ ਕਾਫੀ ਪੁਰਾਣੀ ਆ, ਪਰ ਮੈਂ ਕਿਹਾ ਚੱਲ ਤੁਹਾਨੂੰ ਦੱਸ ਦਈਏ, ਇਹ ਰੱਸੀ ਸੀ ਆਹ ਜਿਹੜੀ ਪਾਉਣ ਨੂੰ। ਇਹ ਮੰਨ ਲਓ ਸਟ੍ਰੈਚੇਬਲ ਹੈ, ਜਿੰਨੀ ਮਰਜ਼ੀ ਲੰਮੀ, ਜਿਵੇਂ ਟਿਊਬ ਹੁੰਦੀ ਪੁਰਾਣੇ ਸਾਈਕਲਾਂ ਲਾਉਂਦੇ, ਆਹ ਕੁੰਡੀਆਂ ਲਾ ਕੇ ਬਹੁਤ ਸੌਖਾ ਇਹਨੂੰ ਰੱਖਣਾ। ਇਹ 100 ਰੁਪਏ ਦੀ ਸਾਰੀ ਰੱਸੀ ਹੈ, ਇਹ ਆਪਾਂ ਨੂੰ ਇੱਥੋਂ ਸ਼ਹਿਰੋਂ ਮਿਲ ਗਈ। ਉਹ ਡੀਕੈਥਲਨ ਤੋਂ ਆਪਾਂ ਇਹ ਲੈ ਆਂਦੀਆਂ ਸੀ ਬਾਹਾਂ ਤੇ ਚੜਾਉਣ ਵਾਲੀਆਂ। ਤੇ ਇਹ ਪਿਛਲੀ ਵਾਰੀ ਆਪਾਂ ਲੈ ਕੇ ਗਏ ਹਾਂ ਹਿਮਾਚਲ ਜਦੋਂ, ਉਦੋਂ ਆਪਾਂ ਅੰਬਾਲੇ ਤੋਂ ਲਏ ਸੀ, ਉਹ ਵੀ ਗਵਾ ਲਈਆਂ। ਉਸ ਤੋਂ ਬਾਅਦ ਆਪਾਂ ਪਿਛਲੀ ਵਾਰੀ ਜਦੋਂ ਹੇਮਕੁੰਟ ਸਾਹਿਬ ਗਏ ਸੀ, ਉਦੋਂ ਦੋ ਲਈਆਂ ਸੀ, ਬਲੈਕ ਤੇ ਦੂਜੀ ਇੱਕ ਸਕਿਨ ਰੰਗ ਵਾਲੀ, ਉਹ ਦੋਵੇਂ ਉਹ ਵੀ ਗਵਾ ਲਈਆਂ ਆਪਾਂ। ਤੇ ਪਰ ਇਹ ਆ ਵੀ ਇਹ ਥੋੜ੍ਹੀਆਂ ਹੈਵੀ ਆ ਤੇ ਵਧੀਆ ਚ ਆ। ਤੇ ਇਹ ਜਿਹੜੀਆਂ ਥੋੜ੍ਹੀਆਂ ਵੈਸੇ ਵੀ ਹੈਵੀ ਨੇ ਵੈਸੇ ਨੂੰ ਹੀ। ਤੇ ਇਹ 300 ਰੁਪਏ ਦੀ ਆ ਜਿਹੜੀ ਇਹ ਜਾਲੀ ਜਿਹੀ ਹੱਥਾਂ ਦੇ ਬਾਹਾਂ ਚੜਾਉਣੇ ਆ। ਤੇ ਉਸ ਤੋਂ ਬਾਅਦ ਇਹ ਟਿਊਬ ਆਪਾਂ ਲੈ ਆਂਦੀ ਇੱਕ ਡੀਕੈਥਲਨ ਤੋਂ, ਹਾਰਟੈਕਸ ਦੀ ਆ। ਇਹ 27.5 ਦੀ ਆਪਣੇ ਕੋਲ ਟਿਊਬ ਮਿਲ ਗਈ ਉੱਥੋਂ। ਇਹ 250 ਦੀ ਆ, ਇਹ ਮਿਲ ਗਈ। ਇਹ ਬੈਗ ਸੀਗਾ ਇੱਕ ਛੋਟਾ ਜਿਹਾ ਲਿਆ, ਜਿਵੇਂ ਟਿਊਬ ਬੁਰਸ਼ ਵਗੈਰਾ ਸਭ ਕੁਝ ਪਾਉਣ ਨੂੰ ਆਪਾਂ ਇੱਥੋਂ ਲੋਕਲ ਇਹ ਆਪਣਾ ਲਿਆ ਵਾ 100 ਕੁ ਰੁਪਏ ਦਾ ਬੈਗ ਆ ਸਾਰਾ, 100 ਕੁ 150 ਰੁਪਏ ਦੇ ਪਿਆ ਸੀ। ਤੇ ਇੱਕ ਚੀਜ਼ ਇਹ ਹੈ ਵੀ ਬੂਟ ਲਏ ਆਪਾਂ। ਬੂਟ ਮੈਂ ਇੱਥੋਂ ਡੀਕੈਥਲਨ ਤੋਂ ਪੁੱਛੇ ਸੀਗੇ ਮੁੰਡੇ ਨੂੰ, ਤੇ ਉਹ ਕਹਿੰਦੇ ਵੀ ਵੀਰੇ, ਮੈਂ ਉਹਨਾਂ ਨੂੰ ਪੁੱਛਿਆ ਵੀ ਸਪੈਸ਼ਲ ਸਾਈਕਲ ਚਲਾਉਣ ਵਾਸਤੇ ਚਾਹੀਦੇ ਵੀ ਟੁੱਟਣ ਨਾ ਸਕਣ। ਉਹ ਕਹਿੰਦੇ ਵੀ ਜਿਹੜੇ ਸਾਈਕਲ ਚਲਾਉਣ ਲਈ ਤੁਸੀਂ ਕੋਈ ਵੀ ਸਪੋਰਟਸ ਸ਼ੂ ਲੈ ਲਓ, ਵਧੀਆ ਨੇ। ਇਹ ਆਪਾਂ ਆਪਣੇ ਸ਼ਹਿਰੋਂ ਬੂਟ ਲੈ ਲਏ।
ਤੇ ਇਹ ਵਧੀਆ ਆਪਾਂ ਨੂੰ ਇੱਥੇ ਮਿਲ ਗਏ, ਮੁੰਡਾ ਸੱਜਣ ਹੀ ਆ। ਤੇ ਦੋ ਤਰ੍ਹਾਂ ਦੇ ਬੂਟ, ਤੇ ਇਹ ਤਸਮਿਆਂ ਵਾਲੇ ਵਧੀਆ ਲੱਗੇ ਆਪਾਂ ਨੂੰ। ਇਹ ਆਪਾਂ ਨੂੰ 800 ਦਾ ਜੋੜਾ ਮਿਲਿਆ ਬੂਟਾਂ ਦਾ। ਤੇ ਸੋਲ ਦੀ ਪੂਰੀ ਵਧੀਆ ਗਰੰਟੀ ਹੈ, ਜੰਮਣ ਵਾਲਾ ਸੋਲ ਆ, ਭਾਵੇਂ ਬਰਫ਼ ਤੇ ਤੁਰਦੇ ਫਿਰਦੇ ਰਹੋ। ਤੇ ਇਹ ਸਮਾਨ ਸੀਗਾ। ਤੇ ਬਾਕੀ ਇਹ ਸਮਾਨ ਸੀਗਾ ਆਪਣਾ ਸਾਰਾ ਜਿਹੜਾ ਨਵਾਂ ਆਪਾਂ ਲਿਆਂਦਾ। ਤੇ ਮੇਰਾ ਫਰਜ਼ ਬਣਿਆ ਕਿ ਜੀ ਮੈਂ ਆਪ ਜੀ ਨਾਲ ਸਾਂਝਾ ਕਰਾਂ, ਦੱਸਾਂ, ਤੁਸੀਂ ਭੈਣ ਭਰਾ ਸਾਰੇ, ਤੁਹਾਨੂੰ ਦੱਸਣਾ ਜ਼ਰੂਰੀ ਆ। ਤੇ ਛੇਤੀ ਆਪਾਂ ਹੁਣ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ। ਤੇ ਤੁਹਾਨੂੰ ਫਿਰ ਬੇਨਤੀ ਆ ਕਿ ਤੁਸੀਂ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਜਿਹੜਾ ਨਵਾਂ ਸਫ਼ਰ ਉਹ ਕਿੱਥੋਂ ਦਾ ਆਪਾਂ ਕਰੀਏ। ਮੌਸਮ ਦੇ ਹਿਸਾਬ ਨਾਲ ਦੱਸ ਸਕਦੇ ਹੋ, ਹਨਾ। ਤੇ ਬਾਕੀ ਬਲਜੀਤ ਵੀਰ ਸਾਈਕਲ ਕਾਲ ਵਰਲਡ ਵਾਲੇ, ਉਹਨਾਂ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਨਵੇਂ ਪੁਰਾਣੇ ਸਾਈਕਲ ਲੈਣ ਲਈ ਉਹਨਾਂ ਨੂੰ ਮਿਲ ਸਕਦੇ ਹੋ। ਤੇ ਵਧੀਆ ਪਰਸਨ ਆ, ਵਧੀਆ ਸਾਈਕਲ ਆ, ਤੇ ਬਾਕੀ ਉਹਨਾਂ ਡੀਲਿੰਗ ਵਧੀਆ, ਜਾਇਜ਼ ਰੇਟ ਆ, ਬ੍ਰਾਂਡਡ ਸਾਈਕਲ ਆ ਜਿਹੜੀ ਮੇਨ ਗੱਲ ਆ। ਤੇ ਮਿਲਦੇ ਆ ਛੇਤੀ ਆਪਾਂ ਨਵੇਂ ਸਫ਼ਰਾਂ 'ਚ, ਤੇ ਨਾਲ ਸਰਪ੍ਰਾਈਜ਼ ਤੁਹਾਨੂੰ ਦਿਆਂਗੇ ਕੌਣ ਹੋਊਗਾ ਆਪਣੇ ਨਾਲ ਵੀਰ। ਤੇ ਬਸ ਅੱਜ ਲਈ ਇੰਨਾ ਹੀ। ਤੇ ਆਸ ਕਰਦੇ ਹਾਂ ਕਿ ਤੁਸੀਂ ਵੀਡੀਓ ਤੁਹਾਨੂੰ ਪਸੰਦ ਆਊਗੀ ਤੇ ਇਦਾਂ ਹੀ ਜੁੜੇ ਰਹੋ, ਨਵੇਂ ਨਵੇਂ ਸਫ਼ਰਾਂ 'ਚ ਮਿਲਾਂਗੇ, ਨਵੇਂ ਲੋਕ, ਨਵੀਆਂ ਜਗ੍ਹਾ ਤੇ ਆਪਾਂ ਮਿਲਦੇ ਹਾਂ ਜਾ ਕੇ। ਤੇ ਓਨਾ ਚਿਰ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।